ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਨੇ, ਜੋ ਅੱਖਾਂ ਦੇ ਡਾਕਟਰ ਰਹੇ ਨੇ ਤੇ ਹੁਣ ਰਾਜਨੀਤੀ 'ਚ ਨਿਕਲੇ ਨੇ। ਉਹਨਾਂ ਦੇ ਸਾਹਮਣੇ ਕੈਪਟਨ ਅਮਰਿੰਦਰ ਸਿੰਘ ਨੇ ਤੇ ਜੇ ਜੇ ਸਿੰਘ ਨੇ, ਜਨਰਲ ਜੇ ਜੇ ਸਿੰਘ ਵੀ ਉਹਨਾਂ ਦੇ ਸਾਹਮਣੇ ਨੇ। ਸਾਡੇ ਨਾਲ ਡਾਕਟਰ ਬਲਬੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਜੋ ਤੁਹਾਡੇ ਸਾਹਮਣੇ ਇੰਨੇ ਵੱਡੇ ਕੈਂਡੀਡੇਟ ਨੇ ਕੈਪਟਨ ਅਮਰਿੰਦਰ ਸਿੰਘ, ਜਨਰਲ ਜੇ ਜੇ ਸਿੰਘ, ਤੁਹਾਨੂੰ ਲੱਗਦਾ ਹੈਗਾ ਲੋਕ ਤੁਹਾਨੂੰ ਵੋਟਾਂ ਪਾਉਣਗੇ?
ਕੈਂਡੀਡੇਟ ਵੱਡੇ ਜਿਹੜੇ ਹੈਗੇ ਆ, ਜੇ ਤਾਂ ਆਪਾਂ ਮੀਡੀਆ ਦੀ ਸਟੂਡੀਓ ਦੀ ਗੱਲ ਕਰੀਏ ਤਾਂ ਵੱਡੇ ਆ, ਜੇ ਪੇਪਰਸ ਦੀ ਗੱਲ ਕਰੀਏ ਪੇਪਰ ਟਾਈਗਰ ਦੋਨੋਂ ਹੀ ਹੈਗੇ ਆ। ਲੇਕਿਨ ਜਿਹੜਾ ਜ਼ਮੀਨ ਤੇ ਕੈਂਡੀਡੇਟ ਆ, ਮੈਂ ਡੇਢ ਮਹੀਨਾ ਹੋ ਗਿਆ ਮੈਨੂੰ, ਮੈਂ ਲੋਕਾਂ ਦੇ ਵਿੱਚੋਂ ਵਿਚਰ ਰਿਹਾ। ਉੱਥੇ ਨਾ ਤਾਂ ਕੈਪਟਨ ਸਾਹਿਬ ਮੈਨੂੰ ਮਿਲਿਆ ਤੇ ਨਾ ਜੇ ਜੇ ਸਿੰਘ ਮੈਨੂੰ ਮਿਲਿਆ। ਲੋਕਾਂ ਦੇ ਵਿੱਚ ਮੈਂ ਹੁਣ ਤੱਕ ਦੋ ਢਾਈ ਸੌ ਮੀਟਿੰਗਸ ਕਰ ਚੁੱਕਿਆ ਤੇ ਸੱਤਰ ਸਾਲ ਬਾਅਦ ਵੀ ਕੈਪਟਨ ਸਾਹਿਬ ਮੁੱਖ ਮੰਤਰੀ ਰਹੇ, ਮੰਤਰੀ ਰਹੇ, ਐਮ ਐਲ ਏ ਰਹੇ। ਜੇ ਜੇ ਸਿੰਘ ਜੀ ਤਾਂ ਹੁਣ ਆਏ, ਉਹਨਾਂ ਨੂੰ ਤਾਂ ਕੋਈ ਜਾਣਦਾ ਹੀ ਨਹੀਂ ਹੈ। ਉਹਨਾਂ ਉਹਨਾਂ ਦਾ ਤਾਂ ਗੱਲ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈ, ਕਿਉਂਕਿ ਉਹਨਾਂ ਨੂੰ ਕੋਈ ਵੋਟ ਪੈਣੀ ਨਹੀਂ ਹੈ, ਉਹਨਾਂ ਦੀ ਤਾਂ ਜ਼ਮਾਨਤ ਜ਼ਬਤ ਹੋਣੀ ਆ। ਕੈਪਟਨ ਸਾਹਿਬ ਤੋਂ ਲੋਕ ਬਹੁਤ ਖਫਾ ਹੈ। ਉਹ ਕਹਿੰਦੇ ਜੀ ਨਾ ਤਾਂ ਸਾਡੇ ਕੋਲੇ ਜਦੋਂ ਅਸੀਂ ਉਹਨਾਂ ਨੂੰ ਐਮ ਐਲ ਏ ਚੁਣਿਆ, ਨਾ ਤਾਂ ਸਾਡੇ ਕੋਲ ਆਏ ਉਹ, ਨਾ ਉਹ ਅਸੈਂਬਲੀ 'ਚ ਜਾਂਦੇ ਆ, ਨਾ ਉਹ ਪਾਰਲੀਮੈਂਟ 'ਚ ਜਾਂਦੇ ਆ। ਇੱਕ ਗੈਰ ਜ਼ਿੰਮੇਵਾਰ ਲੀਡਰ ਹੈ। ਉਹਨਾਂ ਨੂੰ ਇਸ ਵਾਰੀ ਲੋਕਾਂ ਨੇ ਜਿਹੜਾ ਆਕਰੋਸ਼ ਹੈ ਨਾ ਜੀ, ਉਹਨਾਂ ਦੇ ਖਿਲਾਫ ਜਿਹੜਾ ਗੁੱਸਾ ਹੈਗਾ ਉਹ ਫੁੱਟਣਾ ਹੈ। ਪਹਿਲਾਂ ਉਹਨਾਂ ਕੋਲੇ ਕੋਈ ਚੋਇਸ ਨਹੀਂ ਸੀ, ਮਤਲਬ there were to ਈਵਲਸ, ਤੇ ਜੇ ਬਾਦਲ ਨਾਲ ਕੰਪੇਅਰ ਕਰਦੇ ਸੀਗੇ ਤਾਂ Captain was a lesser evil, ਤੇ ਉਹਨੂੰ ਉਹ ਵੋਟ ਪਾਉਂਦੇ ਰਹੇ। ਇਸ ਵਾਰੀ ਕੈਪਟਨ ਸਾਹਿਬ ਨੂੰ ਵੀ ਵੋਟਾਂ ਨਹੀਂ ਪੈਣੀਆਂ।
ਤੁਹਾਨੂੰ ਲੱਗਦਾ ਨਹੀਂਗਾ ਕਿ ਜੋ ਡਾਕਟਰ ਧਰਮਵੀਰ ਗਾਂਧੀ ਇੱਕ ਤਰ੍ਹਾਂ ਦਾ ਚਾਹੇ ਤੁਹਾਡੇ ਵਿਰੋਧ 'ਚ ਨਹੀਂ ਹੈਗੇ, ਉਹ ਤੁਹਾਡੇ ਨਾਲ ਵੀ ਨਹੀਂ ਚੱਲੇ, ਉਹਦਾ ਨੁਕਸਾਨ ਤੁਹਾਨੂੰ ਹੋਏਗਾ, ਉਹ ਐਮਪੀ ਨੇ ਇੱਥੋਂ?
ਮੈਨੂੰ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ। ਮੈਂ ਗਾਂਧੀ ਜੀ ਨੂੰ ਮਿਲ ਕੇ ਆਇਆ, ਉਹ ਮੈਨੂੰ ਸਪੋਰਟ ਕਰਦੇ ਆ, ਮੇਰੇ ਕੈਂਡੀਡੇਚਰ ਨੂੰ ਸਪੋਰਟ ਕਰਦੇ ਆ। ਉਹਨਾਂ ਦੇ ਕੁਝ ਵਿਚਾਰਧਾਰਕ ਡਿਫਰੈਂਸਸ ਹੈਗੇ ਆ ਸਾਡੀ ਸੀਨੀਅਰ ਲੀਡਰਸ਼ਿਪ ਦੇ ਨਾਲ। ਇਹ ਅਕਸਰ ਹੋ ਜਾਂਦਾ ਹੈ। ਆਜ਼ਾਦੀ ਦੀ ਲੜਾਈ ਵਿੱਚ ਵੀ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਤੇ ਆਪਣੇ ਸ਼ਹੀਦ ਆਜ਼ਮ ਭਗਤ ਸਿੰਘ, ਉਹਨਾਂ ਦਾ ਵੀ ਆਪਸ ਵਿਚਾਰਧਾਰਕ ਮਤਭੇਦ ਸੀਗਾ। ਇਹ ਹੋ ਜਾਂਦਾ। ਸਾਡਾ ਸਾਡਾ ਮੰਤਵ ਇੱਕ ਹੈ, ਸਾਡਾ ਏਮ ਇੱਕ ਹੈ। ਉਹ ਮੈਨੂੰ ਸਪੋਰਟ ਕਰ ਰਹੇ ਆ।
ਪਰ ਤੁਹਾਨੂੰ ਸਪੋਰਟ ਨਹੀਂ ਕਰ ਰਹੇ, ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਸਪੋਰਟ ਨਹੀਂ ਕਰ ਰਿਹਾ ਹੈਗਾ।
ਨਹੀਂ ਮੈਨੂੰ
ਮੈਂ ਉਹਨਾਂ ਨਾਲ ਇੰਟਰਵਿਊ ਕੀਤਾ ਸੀ, ਉਹਨਾਂ ਨੇ ਕਿਹਾ ਕਿ ਮੈਂ ਨਹੀਂ ਸਪੋਰਟ ਕਰਾਂਗਾ।
ਨਹੀਂ, ਉਹ ਉਹ ਪਾਰਟੀ ਨੂੰ ਸਪੋਰਟ ਨਹੀਂ ਕਰ ਰਹੇ। ਮੈਨੂੰ ਮੇਰਾ ਕੋਈ ਉਹਨਾਂ ਨੇ ਵਿਰੋਧ ਨਹੀਂ ਕੀਤਾ। ਜਿੰਨੇ ਸਾਡੇ ਡਾਕਟਰਸ ਫਰੈਂਡਸ ਆ, ਸਾਡੇ ਜਿੰਨੇ ਹੋਰ ਕਾਮਨ ਫਰੈਂਡਸ ਹੈਗੇ ਆ, ਕਿਉਂਕਿ ਉਹਨਾਂ ਦੀ ਇਲੈਕਸ਼ਨ ਦਾ ਕੰਪੇਨ ਮੈਨੇਜਰ ਮੈਂ ਹੀ ਸੀਗਾ। ਮੈਨੂੰ ਵੀ ਉਹਨਾਂ ਨੇ ਕਿਹਾ, ਸਾਰੇ ਫਰੈਂਡਸ ਨੂੰ ਵੀ ਉਹਨਾਂ ਨੇ ਕਿਹਾ। ਉਹ ਬਿਲਕੁਲ ਮੈਨੂੰ ਸਪੋਰਟ ਕਰਦੇ ਆ, ਓਪਨਲੀ ਸਪੋਰਟ ਨਹੀਂ ਕਰਦੇ, ਪਾਰਟੀ ਨੂੰ ਸਪੋਰਟ ਨਹੀਂ ਕਰਦੇ। ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਔਨ ਬੋਰਡ ਲੈ ਕੇ ਆਈਏ।
ਤੁਸੀਂ ਲੋਕ ਸਭਾ ਚੋਣਾਂ 'ਚ ਵੀ ਬੜਾ ਸਰਗਰਮ ਰਹੇ ਹੋ, ਤੁਹਾਨੂੰ ਲੱਗਦਾ ਨਹੀਂਗਾ ਕਿ ਉਹ ਹਵਾ ਨਹੀਂ ਰਹੀ ਹੁਣ ਜੋ ਲੋਕ ਸਭਾ ਚੋਣਾਂ ਦੇ ਟਾਈਮ ਸੀਗੀ ਆਮ ਆਦਮੀ ਪਾਰਟੀ ਦੀ?
ਇਹ ਤੁਹਾਡਾ ਸਵਾਲ ਬਹੁਤ ਅੱਛਾ ਹੈ, ਬਟ ਮੈਂ ਮੇਰਾ ਉਸ ਵੇਲੇ ਵੀ ਤਜਰਬਾ, ਅਜੇ ਸਾਡੇ ਤਿੰਨ ਹਫ਼ਤੇ ਪਏ ਆ, ਤੇ ਉਦੋਂ ਜਿਹੜੀ ਚੇਂਜ ਆਈ ਸੀ ਇੱਕ ਹਫ਼ਤਾ ਪਹਿਲਾਂ ਆਈ ਸੀ। ਤੇ ਅੱਜ ਮੈਂ ਹੁਣ ਸਵੇਰੇ ਸਵੇਰੇ ਮੇਰੀਆਂ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ ਸਵੇਰੇ ਸੱਤ ਵਜੇ ਸੈਰ ਤੋਂ ਲੈ ਕੇ। ਮੈਂ ਹੁਣ ਵੀ ਇੱਕ ਮੀਟਿੰਗ ਮਹੱਲੇ ਵਿੱਚ ਅਟੈਂਡ ਕਰਕੇ ਆਇਆ। ਉੱਥੇ ਚਾਰ ਮਹੱਲਿਆਂ ਦੇ ਲੋਕ ਆਪਣੇ ਆਪ ਆਏ ਸੀ, ਡੇਢ ਸੌ ਬੰਦੇ ਆਏ ਸੀ, ਜਿਹੜੇ educated doctors, retired teachers, professors, ਬਿਜਲੀ ਬੋਰਡ ਦੇ ਰਿਟਾਇਰਡ ਬੰਦੇ, ਲੋਕ ਆਪ ਮੁਹਾਰੇ ਆ ਰਹੇ ਆ। ਉਹ ਮਹੱਲਿਆਂ ਦੇ ਮਹੱਲੇ ਨਿਕਲ ਕੇ ਆ ਰਹੇ ਆ। ਔਰ ਮੈਨੂੰ ਇੱਕ ਬੰਦੇ ਨੇ ਬਹੁਤ ਅੱਛੀ ਗੱਲ ਕਹੀ ਆ ਕਿ ਇਸ ਵਾਰੀ ਮਹਿਲਾਂ ਤੇ ਮਹੱਲਿਆਂ ਦੀ ਲੜਾਈ ਆ, ਮਹਿਲਾਂ ਵਾਲਿਆਂ ਨੇ ਸਾਡੀ ਸਾਰ ਨਹੀਂ ਲਈ, ਇਸ ਵਾਰੀ ਅਸੀਂ ਮਹੱਲਿਆਂ ਵਾਲਿਆਂ ਨੂੰ ਮੌਕਾ ਦੇਣਾ, ਤੇ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਬਣਨੀ ਹੈ, ਇਹ ਗੱਲ ਤੈਅ ਹੈਗੀ ਆ।
ਪਰ ਕੈਪਟਨ ਅਮਰਿੰਦਰ ਸਿੰਘ ਤੇ ਲੜ ਰਹੇ ਨੇ ਲੰਬੀ ਤੋਂ ਵੀ, ਤੁਹਾਨੂੰ ਲੱਗਦਾ ਨਹੀਂਗਾ ਉਹਦਾ ਬੈਨੀਫਿਟ ਹੋਏਗਾ ਉਹਨਾਂ ਨੂੰ ਇੱਥੇ? ਜਿਹੜੀ ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਰਲੇ ਹੋਏ ਨੇ ਅਕਾਲੀ ਦਲ ਤੇ ਕਾਂਗਰਸ ਰਲੀ ਹੋਈ ਹੈ, ਕੈਪਟਨ ਤੇ ਬਾਦਲ ਰਲੇ ਹੋਏ ਨੇ, ਉਹ ਪਰਸੈਪਸ਼ਨ ਟੁੱਟੇਗੀ?
ਜਦੋਂ ਉਹਨਾਂ ਨੇ ਕੈਪਟਨ ਦੇ ਖਿਲਾਫ ਕੇਸ ਵਾਪਸ ਲਏ ਤਾਂ ਉਹਨਾਂ ਨੇ ਪਹਿਲਾ ਸਬੂਤ ਦਿੱਤਾ ਕਿ ਰਲੇ ਹੋਏ ਆ। ਫਿਰ ਉਹ ਜੇ ਜੇ ਸਿੰਘ ਨੂੰ ਲੈ ਕੇ ਆਏ, ਜਿਹੜੇ ਲੋਕਲ ਲੀਡਰ ਸੀ ਉਹ ਵੀਹ ਪੱਚੀ ਹਜ਼ਾਰ ਵੋਟ ਲੈ ਜਾਂਦੇ ਸੀ, ਚਾਹੇ ਜੁਨੇਜਾ ਸੀ, ਕੋਹਲੀ ਸੀ ਜਾਂ ਬਜਾਜ ਸਾਹਿਬ ਸੀ, ਜਿਹੜਾ ਵੀ ਸੀ, ਉਹ ਵੀਹ ਪੱਚੀ ਹਜ਼ਾਰ ਵੋਟ ਲੈ ਜਾਂਦੇ ਸੀ। ਜਰਨੈਲ ਸਾਹਿਬ ਨੂੰ ਪੰਜ ਹਜ਼ਾਰ ਵੋਟ ਨਹੀਂ ਪਾਣੀ, ਉਹ ਦੂਜਾ ਸਬੂਤ ਸੀ। ਇਹ ਜਿਹੜਾ ਲੰਬੀ ਵਾਲਾ ਡਰਾਮਾ ਹੈ ਇਹਨਾਂ ਦਾ ਆਪਸ 'ਚ ਫਿਕਸਡ ਹੈ, ਕਿਉਂਕਿ ਛੇ ਪਰਿਵਾਰ ਹੈ, ਇਹਦੇ 'ਚ ਬੜੀ ਡਿਟੇਲ 'ਚ ਰਿਪੋਰਟਸ ਆ ਚੁੱਕੀਆਂ। ਇਹ ਮਿਲ ਕੇ ਲੁੱਟਦੇ ਆ ਤੇ ਬਾਦਲ ਸਾਹਿਬ ਨੇ ਕਿਹਾ ਕਿ ਮੇਰੇ ਕੋਲ ਤਾਂ ਜਾ ਰਿਹਾ, ਆਪਾਂ ਇਹ ਡਰਾਮਾ ਕਰਦੇ ਆ ਵੀ ਜੇ ਤੂੰ ਇੱਥੋਂ ਵੀ ਜਿੱਤ ਗਿਆ, ਉੱਥੋਂ ਵੀ ਜਿੱਤ ਗਿਆ, ਜਿਹੜੀ ਗੱਲ ਤੁਸੀਂ ਕਹਿੰਦੇ ਆ, ਤਾਂ ਉਹ ਲੰਬੀ ਦੀ ਸੀਟ ਮੈਨੂੰ ਵਾਪਸ ਕਰ ਦੇਈਂ, ਅਦਰਵਾਈਜ਼ ਘੱਟੋ ਘੱਟ ਇਹਨਾਂ ਤੇ ਕੇਸ ਨਹੀਂ ਹੋਣਗੇ, ਇਹਨਾਂ ਦੀ ਜਿਹੜੀ ਹੁਣ ਤੱਕ ਇਹਨਾਂ ਨੇ ਲੁੱਟ ਮਚਾਈ ਆ ਉਹਦੀ ਕੋਈ ਇਨਕੁਆਇਰੀ ਨਹੀਂ ਹੋਏਗੀ। ਇਹ ਇੱਥੋਂ ਇਹਨਾਂ ਨੇ ਪਟਿਆਲੇ ਚੋਂ ਸਰਵੇ ਕਰਕੇ ਕੈਪਟਨ ਨੂੰ ਪਤਾ ਲੱਗ ਗਿਆ ਸੀ ਕਿ ਇਲੈਕਸ਼ਨ ਹਾਰ ਰਿਹਾ ਇਹ, ਤਾਂ ਇਹ ਆਪਣੀ ਇੱਜ਼ਤ ਬਚਾਉਣ ਵਾਸਤੇ ਆਹ ਸਾਰਾ ਦੋਨਾਂ ਨੇ ਮਿਲ ਕੇ ਡਰਾਮਾ ਕੀਤਾ। ਇਹ ਤੀਜਾ ਸਬੂਤ
ਨਵਜੋਤ ਸਿੱਧੂ ਵੀ ਕਾਂਗਰਸ ਪਾਰਟੀ ਸ਼ਾਮਲ ਹੋ ਗਏ ਨੇ, ਤੁਹਾਨੂੰ ਲੱਗਦਾ ਨਹੀਂ ਪਟਿਆਲੇ ਨਾਲ ਉਹਨਾਂ ਦਾ ਵੀ ਸੰਬੰਧ ਰਿਹਾ ਹੈਗਾ, ਉਹਦਾ ਅਸਰ ਵੀ ਪਏਗਾ ਇਸ ਇਲੈਕਸ਼ਨ ਤੇ?
ਨਵਜੋਤ ਸਿੱਧੂ ਨੇ ਇੰਨਾ ਜ਼ਿਆਦਾ ਫਲਿੱਪ ਫਲੌਪ ਕਰਤਾ, ਉਹਦਾ ਇੱਕ ਪਾਰਟਿਕੂਲਰ ਸੈਗਮੈਂਟ ਯੂਥ ਦੇ ਵਿੱਚ ਉਹਦੀ ਅਪੀਲ ਸੀ, ਉਹਦੇ ਉਹਨਾਂ ਨੇ ਇੰਨਾ ਜ਼ਿਆਦਾ ਉਹਨੂੰ ਮਿਸ, ਜੇ ਸਾਡੇ ਨਾਲ ਆਉਂਦੇ ਉਹ ਪਹਿਲੀ ਵਾਰੀ ਚਾਹੁੰਦੇ ਤਾਂ ਉਹਦਾ ਬਹੁਤ ਪੋਜ਼ੀਟਿਵ ਇੰਪੈਕਟ ਆਉਣਾ ਸੀਗਾ। ਉਹਨਾਂ ਨੇ ਹੁਣ ਵੀ ਉਹਨਾਂ ਦਾ ਲਾਸਟ ਮਿੰਟ ਤੇ ਅਜੇ ਵੀ ਉਹਨਾਂ ਦੀ ਪਾਵਰ ਸਟਰਗਲ ਚੱਲ ਰਹੀ ਹੈ ਕੈਪਟਨ ਦੇ ਨਾਲ, ਉਹ ਮੁੱਖ ਮੰਤਰੀ ਕੈਂਡੀਡੇਟ ਹੈ, ਇਹ ਵੀ ਮੁੱਖ ਮੰਤਰੀ ਕੈਂਡੀਡੇਟ ਹੈ। ਸੋ ਉਹ ਨਵਜੋਤ ਸਿੱਧੂ ਮੈਨੂੰ ਲੱਗਦਾ ਇਸ ਵਾਰ ਸ਼ਾਇਦ ਕੋਈ ਵੱਡੀ ਗੱਲ ਨਹੀਂ ਕਿ ਉਹ ਵੀ ਆਪਣੀ ਸੀਟ ਹਾਰ ਜਾਣ।
ਤੁਹਾਨੂੰ ਕੀ ਲੱਗਦਾ ਕਿਹੜਾ ਇਹੋ ਜਿਹਾ ਇਸ਼ੂ ਤੁਸੀਂ ਲੋਕਾਂ ਨੂੰ ਕਹਿਣਾ ਚਾਹੋ ਜਿਹਦੇ ਆਧਾਰ ਦੇ ਉੱਤੇ ਲੋਕ ਤੁਹਾਨੂੰ ਵੋਟ ਦੇਣਗੇ, ਤੁਹਾਨੂੰ ਐਮਐਲਏ ਬਣਾਉਣਗੇ ਇੱਥੋਂ?
ਮੁੱਦੇ ਤਾਂ ਸਾਨੂੰ ਲੋਕ ਦੱਸਦੇ ਆ ਜੀ। ਪਟਿਆਲੇ ਸ਼ਹਿਰ ਦੇ ਵਿੱਚ ਅੱਧੀ ਪਰਸ ਜਿਹੜੀ ਪੰਜਾਹ ਪਰਸੈਂਟ ਪਾਪੂਲੇਸ਼ਨ ਹੈ ਉਹ ਗੰਦੀਆਂ ਬਸਤੀਆਂ 'ਚ ਰਹਿੰਦੀ ਹੈ, ਬਦਬੂ ਭਰੀ, ਮਤਲਬ ਬਹੁਤ ਹੀ ਇੱਕ ਜਿਹੜਾ ਤੁਸੀਂ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਆ। ਸਾਰਾ ਸ਼ਹਿਰ, ਸਾਰੇ ਸ਼ਹਿਰ ਦੇ ਵਿੱਚ ਪੰਜ ਆ ਪੰਜ ਪੰਜ ਦਰਿਆਵਾਂ ਦੀ ਧਰਤੀ 'ਤੇ ਲੋਕਾਂ ਕੋਲ ਪੀਣ ਲਈ ਪਾਣੀ ਨਹੀਂ ਹੈ, ਥਾਂ ਥਾਂ 'ਤੇ ਕੂੜੇ ਦੇ ਢੇਰ ਹੈ, ਅਵਾਰਾ ਪਸ਼ੂ ਹੈ, ਟ੍ਰੈਫਿਕ ਦਾ ਬੁਰਾ ਹਾਲ ਹੈ, ਸੀਵਰੇਜ ਸਿਸਟਮ ਕੰਮ ਨਹੀਂ ਕਰ ਰਿਹਾ। ਇਹ ਬੁਨਿਆਦੀ ਸਹੂਲਤਾਂ ਪਲੱਸ ਅਸੀਂ ਐਜੂਕੇਸ਼ਨ ਅਤੇ ਹੈਲਥ ਨੂੰ ਰਿਫਾਰਮ ਕਰਾਂਗੇ, ਰਜਿੰਦਰਾ ਹਸਪਤਾਲ ਨੂੰ ਠੀਕ ਕਰਾਂਗੇ, ਲੋਕਾਂ ਨੂੰ ਪੀਣ ਲਈ ਪਾਣੀ ਦੇਵਾਂਗੇ। ਬੇਸਿਕ ਮੁੱਦੇ ਆ, ਲੋਕ ਸਾਨੂੰ ਮੁੱਦੇ ਦੱਸ ਰਹੇ ਆ। ਔਰ ਅਸੀਂ ਇੱਕ ਸਵਰਾਜ ਦਾ ਕਨਸੈਪਟ ਲਿਆ ਕੇ ਇੱਕ ਸੌ ਸੱਤਰ ਕਮੇਟੀਆਂ ਬਣਾਉਂਗਾ ਮੈਂ ਪਟਿਆਲੇ ਦੇ ਵਿੱਚ। ਅਸੀਂ ਉਹ
ਪਰ ਇਹ ਸਵਰਾਜ ਵਾਲਾ ਕਨਸੈਪਟ ਤਾਂ ਫੇਲ ਹੋ ਗਿਆ ਦਿੱਲੀ 'ਚ ਨਾ, ਅਰਵਿੰਦ ਕੇਜਰੀਵਾਲ ਵੀ ਗੱਲ ਕਰਨੋਂ ਹਟ ਗਏ ਇਹਦੀ।
ਬਿਲਕੁਲ ਬਿਲਕੁਲ ਫੇਲ ਨਹੀਂ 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 ਬਿਲਕੁਲ ਫੇਲ ਨਹੀਂ ਹੋਇਆ ਜੀ, ਬਿਲਕੁਲ ਫੇਲ ਨਹੀਂ ਹੋਇਆ। ਅਸੀਂ ਸਵਰਾਜ ਤੇ ਕੋਆਪਰੇਟਿਵ, ਜਿਹੜਾ ਸਾਡਾ ਪਟਿਆਲੇ ਦੇ ਵਿੱਚ ਸਾਡਾ ਇਹ ਦਸਤਕਾਰਾਂ ਦਾ ਸ਼ਹਿਰ ਹੈ, ਤੁਹਾਨੂੰ ਪਤਾ ਹੋਣਾ ਇੱਥੇ ਦੀ ਜਿਹੜੇ ਲਹਿੰਗਾ, ਚੁੰਨੀ, ਜੁ ਦੇਸੀ ਜੁੱਤੀਆਂ, ਪਰਾਂਦੇ, ਇਹ ਸਾਰੀ ਦੁਨੀਆ 'ਚ ਮਸ਼ਹੂਰ ਹੈ। ਅਸੀਂ ਉਹਨਾਂ ਨੂੰ ਮਾਰਕੀਟਸ ਵੀ ਪ੍ਰੋਵਾਈਡ ਕਰਾਂਗੇ, ਉਹਨਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਦੇਵਾਂਗੇ, ਲੋਕਾਂ ਨੂੰ ਬੇਸਿਕ ਕਮਿਊਨਿਟੀਜ਼ ਦੇਵਾਂਗੇ, ਹੈਲਥ ਕੇਅਰ ਅਤੇ ਐਜੂਕੇਸ਼ਨ ਦੇਵਾਂਗੇ। ਅਸੀਂ ਇੰਪਲੋਇਮੈਂਟ ਮੈਸਿਵ ਸਕੇਲ 'ਤੇ ਜਨਰੇਟ ਕਰਾਂਗੇ। ਸਾਡਾ
ਪਟਿਆਲੇ 'ਚ ਕਾਮਰੇਡ ਬੜੇ ਨੇ, ਕਾਮਰੇਡ ਤੁਹਾਨੂੰ ਸਪੋਰਟ ਕਰ ਰਹੇ ਨੇ? ਕਿਉਂਕਿ ਰਜਿੰਦਰਾ ਕਾਲਜ 'ਚ ਵੀ ਕਾਮਰੇਡਾਂ ਦਾ ਗੜ੍ਹ ਰਿਹਾ ਹੈਗਾ, ਪੰਜਾਬੀ ਯੂਨੀਵਰਸਿਟੀ 'ਚ ਵੀ, ਹੋਰ ਵੀ ਇੱਥੇ ਬਹੁਤ ਪ੍ਰੋਫੈਸ਼ਨ 'ਚ ਕਾਮਰੇਡ ਨੇਗੇ, ਤੁਹਾਨੂੰ ਸਪੋਰਟ ਕਰ ਰਹੇ ਨੇ ਉਹ?
ਮੈਂ ਆਈ ਸਰਜਨ ਤੋਂ ਸਿਵਾਏ ਮੈਂ ਇੱਕ ਇਨਵਾਇਰਮੈਂਟਲਿਸਟ ਵੀ ਹਾਂ, ਮੈਂ ਔਰਗੈਨਿਕ ਫਾਰਮਿੰਗ 'ਤੇ ਵੀ ਕਾਮਰੇਡਾਂ ਨਾਲ ਮੇਰਾ ਬਹੁਤ ਨੇੜੇ ਦਾ, ਮੈਂ ਇੱਕ ਪ੍ਰੀਵੈਂਸ਼ਨ ਆਫ ਨਿਊਕਲੀਅਰ ਵਾਰ, ਮੈਂ ਸਟੂਡੈਂਟ ਲਾਈਫ ਦੇ ਵਿੱਚ ਮੈਂ ਉਹਨਾਂ ਨਾਲ ਬਹੁਤ ਕੰਮ ਕੀਤਾ ਹੋਇਆ। ਮੈਨੂੰ ਜਿਹੜਾ ਅਕਰੋਸ ਦਾ ਸਪੈਕਟਰਮ ਸੁਸਾਇਟੀ, ਮੈਨੂੰ ਤੁਸੀਂ ਹੈਰਾਨ ਹੋਵੋਗੇ ਕਿ ਮੈਨੂੰ ਜਿਹੜੇ ਬੀਜੇਪੀ ਵਾਲੇ, ਅਕਾਲੀ, ਕਾਂਗਰਸ, ਉਹ ਮੈਸਿਵ ਮੈਨੂੰ ਸਪੋਰਟ ਆ ਉਹਨਾਂ ਦੀ, ਮਤਲਬ ਵਿਜ਼ੀਬਲ ਨਹੀਂ ਹੈ ਉਹ, ਉਹ ਅੰਦਰੋਂ ਖਾਤੇ ਵੋਟਾਂ ਮੈਨੂੰ ਪੈਣਗੀਆਂ ਔਰ ਮੈਨੂੰ ਉਮੀਦ ਹੈ ਕਿ ਮੈਂ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗਾ, ਕੋਈ ਸ਼ੱਕ ਨਹੀਂ ਹੈ ਇਹਦੇ ਬਾਰੇ।
ਸੋ ਇਹ ਸਨ ਡਾਕਟਰ ਬਲਬੀਰ ਜਿਹੜੇ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਨੇ, ਉਹਨਾਂ ਦੇ ਸਾਹਮਣੇ ਨੇ ਕੈਪਟਨ ਅਮਰਿੰਦਰ ਸਿੰਘ ਤੇ ਜਨਰਲ ਜੇ ਜੇ ਸਿੰਘ। ਲੜਾਈ ਬੜੀ ਇੰਟਰਸਟਿੰਗ ਆ ਪਟਿਆਲਾ 'ਚ। ਦੇਖੋ ਹੁਣ ਜਿਹੜੇ ਆਈ ਸਰਜਨ ਰਹੇ ਨੇਗੇ, ਕੀ ਉਹ ਰਾਜਨੀਤੀ 'ਚ ਵੀ ਇਲਾਜ ਕਰਦੇ ਨੇ ਸਾਰੇ ਕਾਸੇ ਦਾ ਜਾਂ ਇੱਥੋਂ ਕੋਈ ਹੋਰ ਬਾਜ਼ੀ ਮਾਰਦਾ, ਪਰ ਦਾਅਵਾ ਕਰ ਰਹੇ ਨੇ ਡਾਕਟਰ ਬਲਬੀਰ ਕਿ ਉਹਨਾਂ ਦੀ ਹੀ ਪਟਿਆਲਾ ਤੋਂ ਜਿੱਤ ਹੋਏਗੀ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, patiala.